ਲਓ, ਚੈੱਕ ਕਰ ਸਕਦੇ ਭਰਾ। ਲਓ ਜੀ, ਲਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੰਨਣਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਮੱਝਾਂ ਸੂਣ ਵਾਲੀਆਂ, ਪੂਰੀਆਂ ਟੌਪ ਦੀਆਂ ਮੱਝਾਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ। ਬਾਕੀ ਭਰਾ, ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਭਰਪੂਰ ਸਿੰਘ ਜੀ।
ਪਿੰਡ?
ਚੰਨਣਵਾਲ।
ਜ਼ਿਲ੍ਹਾ?
ਬਰਨਾਲਾ।
ਠੀਕ ਆ। ਅ, ਮੱਝ ਦੀ ਜਾਣਕਾਰੀ ਦਿਓ ਜੀ ਪਹਿਲੀ ਦੀ।
ਹਾਂ, ਮੱਝ ਦੂ ਤੀਜੇ ਸੂਏ ਸੂੰਦੀ ਆ।
ਹਾਂਜੀ।
ਦੁੱਧ ਦੇ ਦਿੰਦੇ ਆ ਤੇਰਾਂ ਲੀਟਰ, ਮਾਲਕਾਂ ਨੇ ਦੱਸਿਆ, ਆਪਣੀ ਦੇਖ ਹੈਗੀ ਖਰੀਦੀ ਵੀ, ਐਵੇਂ ਝੂਠ ਤਫਾਨ ਮਾਰੀ ਜਾਏ, ਪੰਦਰਾਂ ਦਿੰਦੀ ਆ, ਵੀਹ ਦਿੰਦੀ ਆ।
ਪਿਛਲੇ ਸੂ। ਠੀਕ ਆ। ਅਸਲ ਜੀ ਮਾਲਕ ਨੇ ਤੇਰਾਂ ਦੱਸਿਆ ਜੀ।
ਮਾਲਕਾਂ ਨੇ ਹਾਂ।
ਠੀਕ ਆ। ਤੇ ਬਾਕੀ ਕਰਮਾਂ ਦਾ ਹਨਾ ਅਗਲੇ।
ਹਾਂ, ਉਹ ਸੇਵ ਮੱਝ ਇਹੀ ਜੀ ਸੇਵਾ ਕਰ ਲੂ ਹੋਇਆ ਦੁੱਧ।
ਬਾਕੀ ਕਰਮ ਵੀ ਲਾਲਾ, ਸੇਵਾ ਵੀ ਲਾਲਾ ਹਨਾ।
ਹਾਂ ਹਾਂ,
ਤੇ ਕਿੰਨੇ ਦਿਨ ਬਾਕੀ ਬਈ ਇਹਦੇ?
ਬਸ ਲੈ ਜੂ ਪੰਜ ਚਾਰ ਦਿਨ।
ਪੰਜ ਚਾਰ ਦਿਨ। ਠੀਕ ਆ।
ਹਾਂ, ਮੈਂ ਤਾਂ ਹਾਜ਼ਰ ਹੀ ਆ ਗਈ।
ਠੀਕ ਆ। ਲਓ ਜੀ।
ਆ ਲੇਵਾ ਲੂਵਾ ਦਿਖਾ ਦੋ, ਮੈਂ ਤਾਂ ਬਾਕੀ ਵਧੀਆ ਬਣੀ ਵੀ ਆ ਗਈ।
ਠੀਕ ਆ। ਠੀਕ ਆ, ਠੀਕ ਆ। ਲਓ ਜੀ, ਚੰਗੀ ਭਲੀ ਪਲੋਸੀ ਆ, ਮੋਟੀ ਡਾਢੀ।
ਹਾਂ, ਬਾਕੀ ਠੰਡੀ ਸੀਲ ਆ, ਜਿਵੇਂ ਮਰਜੀ ਬੈਠਾ ਰਹਿ ਥੱਲੇ, ਆਏ ਨਹੀਂ ਕੋਈ ਚੱਕਰ ਆ।
ਠੀਕ ਆ। ਰੇਟ ਭਰਾ ਜਾਇਜ਼ ਇਹਦਾ?
ਰੇਟ ਦਾ ਸਵਾ ਕਰਦੇ ਆ।
ਸਵਾ ਲੱਖ।
ਹਾਂਜੀ।
ਠੀਕ ਆ, ਤੋਰ ਦੋ। ਲਓ ਭਰਾ, ਇਹਨੂੰ ਤੋਰ ਦੋ ਪਹਿਲਾਂ, ਬਾਅਦ ਚ ਦੇਖਾਂਗੇ ਦੂਜੀ ਨੂੰ। ਲਓ ਜੀ, ਫਿਰ ਸੁਣ ਲਈ ਦਿਖਾਣਾ, ਚੰਗੀ ਭਲੀ ਪਲੋਸੀ, ਮੋਟਾ ਮੋਟੀ ਡਾਢੀ। ਠੀਕ ਹੈ ਜੀ। ਕੱਦ ਬੈੱਡ ਸੋਹਣਾ ਸੁੱਖ ਨਾ ਕਰਮਾਂ ਵਾਲੀ ਦਾ। ਲਓ ਜੀ, ਲਓ, ਚੈੱਕ ਕਰ ਸਕਦੇ ਭਰਾ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਝੋਲੀ ਝਾੜੀ, ਥਣ ਥੁਣ ਲੇਵਾ ਲੂਵਾ। ਲਓ ਜੀ, ਬਾਕੀ ਆਪਾਂ ਫਿਰ ਤੁਹਾਨੂੰ ਵਿਖਾਣਾ, ਜ਼ੂਮ ਜ਼ੂਮ ਤਾਂ ਆਪਾਂ ਕਰਦੇ ਨਹੀਂ, ਸਿੰਪਲ ਵੀਡੀਓ ਦਿਖਾਉਣੀ ਤੁਹਾਨੂੰ। ਲਓ ਜੀ, ਠੀਕ ਹੈ ਜੀ। ਤੇ ਦਿਨ ਪਿਆ ਬਾਕੀ, ਰੇਟ ਬਾਈ ਨੇ ਆਪਾਂ ਨੂੰ ਦੱਸਤਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਦੂਜੀ ਵੀ ਤੀਜੇ ਸੂਏ ਸੂੰਦੀ ਆ ਜੀ।
ਠੀਕ ਆ।
ਹਾਂ,
ਕਿੰਨਾ ਦੱਸਿਆ ਜੀ ਮਾਲਕ ਨੇ ਦੁੱਧ ਜੀ ਇਹਦਾ?
ਦੁੱਧ ਤਾਂ ਵੱਧ ਦੱਸਦੇ ਸੀ, ਆਪਾਂ ਤੇਰਾਂ ਹੀ ਦੱਸਾਂਗੇ।
ਠੀਕ ਆ।
ਹਾਂ, ਵੀ ਤੇਰਾਂ ਲੀਟਰ, ਕਿਉਂਕਿ ਮੈਂ ਇੰਨਾ ਕੁ ਬਹੁਤ ਹੁੰਦਾ ਦੁੱਧ, ਤੇਰਾਂ ਚੌਦਾਂ ਲੀਟਰ ਦੁੱਧ ਕਿਹੜਾ ਥੋੜਾ ਹੁੰਦਾ ਗਾ।
ਹਾਂਜੀ ਹਾਂਜੀ। ਤੇ
ਐਵੇਂ ਮੈਂ ਵੱਧ ਦੱਸੀ ਜਾਵਾਂ, ਉਹਦਾ ਕੀ ਫਾਇਦਾ।
ਤੇ ਹਾਂ, ਕਿੰਨੇ ਦਿਨ ਬਾਕੀ ਦੱਸਿਆ ਜੀ?
ਇਹ ਚਾਰ ਪੰਜ ਦਿਨ ਹੀ ਲੈ ਜੂਗੀ।
ਚਾਰ ਪੰਜ ਦਿਨ ਇਹ ਲਊਗੀ। ਠੀਕ ਆ।
ਹਾਂ, ਰੇਟ ਇਹਦਾ ਵੀ ਸਵਾ ਹੀ ਆ।
ਇਹਦਾ ਰੇਟ ਭਰਾ? ਸਵਾ। ਠੀਕ ਆ।
ਹਾਂ,
ਲੋ ਭਰਾ, ਦੇਖ ਸਕਦੇ ਹੋ ਝੋਲੀ ਝਾਲੀ ਕਰਮਾਂ ਵਾਲੀ ਦੀ। ਲੋ ਜੀ, ਠੀਕ ਹੈ, ਥਣ
ਲਾਹੂ ਬਹੁਤ, ਮੈਂ ਹੁਣ ਵੀ ਲੇਵਾ ਬਹੁਤ ਬਣਿਆ ਹੋਇਆ ਹੈਗਾ।
ਠੀਕ ਆ, ਠੀਕ ਆ।
ਹਾਂ।
ਲਓ ਜੀ, ਚੈੱਕ ਕਰ, ਥਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੇ ਨੂੰ।
ਬਾਕੀ ਧਾਰਾਂ ਦੋਨੇ ਹੀ ਪੋਲੀਆਂ ਪੋਲੀਆਂ ਧਾਰਾਂ ਵਾਲੀਆਂ ਦੋਨੇ ਹੀ।
ਠੀਕ ਆ, ਤੋਰ ਦਿਓ ਜੀ ਇਹਨੂੰ ਵੀ।
ਚੀਪਾ ਕੱਢੇ ਤੋਂ ਪਤਾ ਲੱਗ ਜਾਂਦਾ।
ਠੀਕ ਆ ਜੀ। ਲਓ ਜੀ, ਬਾਕੀ ਆਪਦੀ ਸਮਝ ਨਾਲ ਹਨਾ ਜੋ ਵੀ ਕੁਛ ਕਰਨਾ ਭਰਾ, ਤੇ ਸਾਡਾ ਕੰਮ ਆ ਦਿਖਾਉਣਾ, ਤੇ ਦੇਖ ਸਕਦੇ ਤੁਸੀਂ, ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ ਹੈ, ਠੀਕ ਹੈ ਨਾ। ਲਓ ਜੀ, ਤੋਰਾ ਤਾਰਾ ਕੱਦ ਬੈੱਡ ਸੋਹਣਾ ਸੁੱਖ ਨਾਲ। ਲਓ ਜੀ, ਮੋੜ ਦਿਓ ਜੀ, ਦਵਾ ਦਿਓ ਗੇੜਾ। ਲਓ ਜੀ, ਸਿੰਗੀ ਸੁੰਗੀ ਫੇਸ ਕੁਆਲਿਟੀ ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ। ਲਓ ਜੀ, ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਮੰਗੇ ਹਨਾ। ਤੇ ਇਹਦੇ ਚੋਂ ਬਾਈ ਮਾਣ ਤਾਣ ਕਿੰਨਾ ਕੁ ਹੋ ਜੂ ਜੇ ਦੋਨੇ ਇਕੱਠੇ ਲੈ ਲਏ ਕਿਸੇ ਨੇ?
ਉਹ ਦੇਖ, ਜੇ ਜੋੜਾ ਬੰਦਾ ਲੈਂਦਾ ਹੈਗਾ ਮਾਣ ਤਾਣ ਉਹ ਜਿਹਾ ਕਰ ਦਿਆਂਗੇ, ਜੇ ਇਕੱਲੀ ਇਕੱਲੀ ਲੈਂਦਾ ਮਾਣ ਤਾਣ ਉਹ ਜਿਹਾ ਕਰ ਦਿਆਂਗੇ।
ਠੀਕ ਆ।
ਹਾਂ।
ਆਪਣਾ ਕਿਹੜੇ ਸੜਕ ਤੇ ਘਰ ਰਾਹ ਰਹਿੰਦਾ ਇਹ?
ਭੋਤਰਿਆਂ ਨੂੰ ਕੱਚਾ ਰਾਹ ਜਾਂਦਾ ਹੈਗਾ।
ਠੀਕ ਆ, ਪਿੰਡ ਚੰਨਣਵਾਲ ਤੇ ਜ਼ਿਲ੍ਹਾ ਬਰਨਾਲਾ।
ਹਾਂ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਹਾਂਜੀ।
ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਤੇ ਦੋਨੇ ਮੱਝਾਂ ਦਾ ਤੋਰਾ ਤਾਰਾ।
ਨੰਬਰ ਹੈਗਾ ਅਠਾਨਵੇਂ।
ਠੀਕ ਆ, ਨੰਬਰ ਆਪਾਂ ਸਕਰੀਨ ਤੇ ਲਾਉਣਾ ਨੇ ਵੀਰ ਜੀ।
ਠੀਕ ਹੈ ਜੀ।
ਠੀਕ ਆ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.